ਅੱਜ ਫਰੀਦਕੋਟ ਵਿੱਚ ਪੋਲਿੰਗ ਸ਼ੁਰੂ ਹੁੰਦੇ ਹੀ ਤੇਜ਼ ਹਨੇਰੀ ਦੇ ਪ੍ਰਕੋਪ ਕਾਰਨ ਡੋਗਰ ਬਸਤੀ ਦੀ ਗਲੀ ਨੰਬਰ 6 ਵਿੱਚ ਇੱਕ ਮਕਾਨ ਦਾ ਬਨੇਰਾ ਪੂਰਾ ਦਾ ਪੂਰਾ ਗਲੀ ਵਿੱਚ ਡਿੱਗ ਪਿਆ, ਜਿਸ ਦੇ ਚਲਦੇ ਬਨੇਰੇ ਦੇ ਹੇਠਾਂ ਗਲੀ ਵਿੱਚੋਂ ਗੁਜ਼ਰ ਰਹੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਜਿਸ ਸਮੇਂ ਟੁੱਟੇ ਬਨੇਰੇ ਦਾ ਮਲਬਾ ਕਾਰ ਦੀ ਛੱਤ ਉੱਪਰ ਡਿੱਗਾ, ਉਸ ਸਮੇਂ ਕਾਰ ਵਿੱਚ ਕਾਰ ਚਾਲਕ ਅਤੇ ਉਸ ਦੀ ਪਤਨੀ ਸਵਾਰ ਸਨ। ਗਨੀਮਤ ਰਹੀ ਕਿ ਦੋਨੋਂ ਵਾਲ-ਬਾਲ ਬਚ ਗਏ, ਲੇਕਿਨ ਕਾਰ ਪੂਰੀ ਤਰ੍ਹਾਂ ਨੁਕਸਾਨੀ ਗਈ। ਦੂਜੇ ਪਾਸੇ ਬਨੇਰੇ ਦਾ ਮਲਬਾ ਗਲੀ ਵਿੱਚ ਦੂਰ-ਦੂਰ ਤੱਕ ਖਿਲਰਿਆ ਹੋਇਆ ਵੇਖਿਆ ਗਿਆ। ਕਾਰ ਦਾ ਪਿਛਲਾ ਸ਼ੀਸ਼ਾ ਵੀ ਚਕਨਾਚੂਰ ਹੋ ਗਿਆ। ਜਿਸ ਸਮੇਂ ਹਨੇਰੀ ਨਾਲ ਬਨੇਰਾ ਟੁੱਟਾ, ਉਸ ਸਮੇਂ ਮਕਾਨ ਮਾਲਕ ਘਰ ਨਹੀਂ ਸੀ, ਮਕਾਨ ਨੂੰ ਤਾਲਾ ਲੱਗਾ ਹੋਇਆ ਸੀ। ਕਿੱਦਾਂ ਹੋਈ ਹੈ ਸਾਰਾ?
ਇਹ 8:15 ਵਜੇ ਅਸੀਂ ਘਰ ਤੋਂ ਨਿਕਲੇ ਸੀਗੇ ਜੀ ਤੇ ਇੱਕਦਮ ਵਾਵਰੋਲਾ ਜਿਹਾ ਆਇਆ ਤੇ ਗੱਡੀ ਦੇ ਉੱਤੇ ਜਿਹੜਾ ਹੈਗਾ ਛੱਤ ਦੇ ਉੱਤੇ ਸਾਰਾ ਕੁਝ ਬਨੇਰਾ ਗਿਰ ਗਿਆ ਸਾਰਾ।
ਤੇ ਅੰਦਰ ਸੀ ਕੋਈ ਸਵਾਰੀਆਂ?
ਅੰਦਰ ਮੈਂ ਤੇ ਮੇਰੇ ਮੈਡਮ ਦੋਨੋਂ ਅਸੀਂ ਜਾ ਰਹੇ ਸੀਗੇ।
ਬਚਾਅ ਹੋ ਗਿਆ?
ਬਚਾਅ ਹੋ ਗਿਆ, ਬਿਲਕੁਲ ਪੂਰੀ ਤਰ੍ਹਾਂ ਬਚਾਅ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਨੁਕਸਾਨ ਤਾਂ ਦੇਖੋ, ਇੰਸ਼ੋਰੈਂਸ ਹੋਈ ਹੋਈ ਹੈ ਗੱਡੀ ਦੀ ਤੇ ਇੰਸ਼ੋਰੈਂਸ ਕੰਪਨੀ ਜਿਹੜੀ ਹੈਗੀ ਉਹ ਆਪਣਾ ਕਰੇਗੀ ਸਾਰਾ, ਉਹ ਸਰਵੇ ਕਰੇਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨਾ ਨੁਕਸਾਨ ਹੋਇਆ ਜੀ।